ਹਾਂਜੀ ਭਾਜੀ, ਇੱਕ ਤਾਸ਼ਪੁਰ ਮੋੜ ਤੇ ਘਟਨਾ ਹੋਈ ਹੈ, ਕੀ ਇਹ ਪੂਰੀ ਘਟਨਾ?
ਇਹ ਜੀ ਮੈਂ ਚੌਂਕੀ ਇੰਚਾਰਜ ਡੱਲਾ ਹਾਂ ਜੀ, ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਤਾਸ਼ਪੁਰ ਤੋਂ ਜਿਹੜਾ ਅਹ, ਡਡਵਿੰਡੀ ਨੂੰ ਰਾਹ ਜਾਂਦਾ, ਉਹਦੇ ਤੇ ਐਕਸੀਡੈਂਟ ਹੋਇਆ। ਤੇ ਅਸੀਂ ਮੌਕੇ ਤੇ ਗਏ ਆ। ਮੌਕੇ ਤੇ ਜਾ ਕੇ ਦੇਖਿਆ ਤੇ ਇੱਕ ਹੀਰੋ ਹੋਂਡਾ motorcycle ਹੈ ਤੇ ਇੱਕ ਪਲਸਰ motorcycle ਹੈ। ਇਹਨਾਂ ਤੇ ਪੰਜ ਨੌਜਵਾਨ ਸੀਗੇ ਦੋਨਾਂ ਮੋਟਰਸਾਈਕਲਾਂ ਤੇ। ਇਹ ਕਿਤੇ ਤੇਜ਼ ਰਫ਼ਤਾਰ ਜਾ ਰਹੇ ਸੀ, ਆਪਸ ਵਿੱਚ ਭਿੜ ਗਏ ਜੀ। ਉਹਦੇ 'ਚ ਹਾਲ ਦੀ ਘੜੀ ਦੋ ਕੈਜੂਅਲਟੀ ਹੋ ਗਈ ਹੈ ਜੀ, ਦੋਵਾਂ ਦੀ ਡੈਥ ਹੋ ਗਈ ਆ ਤੇ ਤਿੰਨ ਰੈਫਰ ਕੀਤੇ ਨੇ ਕਪੂਰਥਲੇ ਨੂੰ ਜੀ। ਉਸ ਤੋਂ ਬਾਅਦ ਅ, ਜਾ ਰਹੇ ਹੁਣ ਅਸੀਂ ਕਪੂਰਥਲੇ, ਜਿੱਦਾਂ ਦਾ ਵੀ ਹਾਲਾਤ ਹੋਣਗੇ, ਜੋ ਬਿਆਨ ਹੋਏਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਕੁਝ ਪਤਾ ਲੱਗ ਸਕਿਆ ਕਿ ਨੌਜਵਾਨ ਕਿੱਥੇ ਜਾ ਰਹੇ ਸੀ ਜਾਂ ਪਰਿਵਾਰ ਨੂੰ ਸੂਚਿਤ ਕਰ ਦਿੱਤਾ ਗਿਆ ਵੈਸੇ?
ਇਹਨਾਂ ਦੇ ਫੈਮਿਲੀ ਮੈਂਬਰ ਆ ਗਏ ਆ ਜੀ।
ਹੂੰ।
ਇਹ ਮੈਮੋਵਾਲ ਤੋਂ ਸੀਗੇ ਇੱਕ motorcycle ਸਵਾਰ ਤੇ ਦੂਜੇ ਸੀਗੇ ਵਾੜਾ ਬੁੱਧ ਸਿੰਘ ਤੋਂ ਜੀ। ਹਾਂਜੀ ਸਰ।
ਠੀਕ ਹੈ, ਹੁਣ ਕਿੰਨੇ, ਤਿੰਨ ਬਰੋਡਰ ਨੇ?
ਨਹੀਂ, ਹਾਲ ਦੀ ਘੜੀ ਸਾਡੇ ਕੋਲ ਦੋ ਦੀ ਜਾਣਕਾਰੀ ਹੈ, ਤੀਸਰੇ ਬਾਰੇ ਹਜੇ ਪਿਮਜ਼ ਦੇ ਲੈ ਕੇ ਗਏ ਆ। ਅਸੀਂ ਉੱਥੇ ਗੱਲ ਕਰਕੇ ਦੇਖਦੇ ਹਾਂ ਕੀ ਬਣਿਆ। ਇੱਕ ਪਿਮਜ਼ ਦੇ ਵਿੱਚ ਗਿਆ ਜੀ ਤੇ ਦੋ ਕਪੂਰਥਲੇ ਆ ਜੀ।
ਕੁੱਲ ਪੰਜ ਹੈ ਜੀ ਕਿ ਤਿੰਨ?
ਟੋਟਲ ਪੰਜ ਜਣੇ ਆ ਜੀ ਦੋ ਮੋਟਰਸਾਈਕਲਾਂ ਤੇ।
ਤੇ ਦੋਵਾਂ ਵੀ ਉਹਨਾਂ ਦੇ ਵੀ ਸੱਟਾਂ?
ਦੋ ਉਹਨਾਂ ਦੇ ਵੀ ਕਾਫੀ ਸੱਟ ਹੈ ਜੀ, ਜਿਹੜੇ ਕਪੂਰਥਲੇ ਰੈਫਰ ਕੀਤੇ ਆ, ਪਿਮਜ਼ ਕੀਤੇ ਆ ਜੀ।
ਓਕੇ।
ਹਾਂਜੀ ਸਰ।